ਦੂਜੀਆਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਉਹ ਥੋੜ੍ਹੇ ਐਡਵਾਂਸ ਜ਼ਰੂਰ ਨੇ, ਪਰ ਉਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ। ਸਾਡੇ ਤੋਂ ਪਹਿਲਾਂ ਜ਼ਰੂਰ ਚੱਲੇ, ਪਰ ਉਹਨਾਂ ਨੂੰ ਮੂੰਹ ਨਹੀਂ ਲਾ ਰਿਹਾ। ਸਾਡੇ ਤਾਂ ਜਿੱਥੇ ਵੀ ਜਿਹੜੇ ਵਰਕਰ ਨੇ, ਇੰਨਾ ਕੁ ਉਹਨਾਂ ਤੋਂ ਉਤਸ਼ਾਹ- ਉਤਸ਼ਾਹ ਹੈ ਵੀ ਕਾਂਗਰਸ ਨੂੰ ਇਸ ਵਾਰੀ ਬਹੁਤ ਵੱਡੀ ਲੀਡ ਜਿਹੜੀ ਇੱਥੋਂ ਮਿਲੇਗੀ।
ਬੇਸ਼ੱਕ ਬਹੁਤ ਲੰਬੇ ਸਮੇਂ ਤੋਂ, ਚਲੋ ਪਿਛਲੇ ਵਾਰ ਕਾਂਗਰਸ ਪਾਰਟੀ ਆਈ ਆ, ਚਲੋ ਵਰਕਰ ਜ਼ਰੂਰ ਨਾਰਾਜ਼ ਸੀਗੇ, ਬਟ ਭੱਜੇ ਨਹੀਂ, ਕੋਈ ਵੀ ਵਰਕਰ ਸਾਡਾ ਭੱਜਿਆ ਨਹੀਂ ਹੈਗਾ।
ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਪਾਰਟੀ ਟਿਕਟ ਲੈਣ ਤੋਂ ਬਾਅਦ ਪਹਿਲੀ ਵਾਰ ਸ਼੍ਰੀ ਮੁਕਤਸਰ ਸਾਹਿਬ ਦੇ ਕਾਂਗਰਸੀ ਵਰਕਰਾਂ ਨੂੰ ਮਿਲਣ ਲਈ ਅਜਮੇਰ ਪੈਲੇਸ ਪੁੱਜੇ, ਜਿੱਥੇ ਉਹਨਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਕਾਂਗਰਸੀ ਲੀਡਰਸ਼ਿਪ ਨਾਲ ਮੁਲਾਕਾਤ ਕੀਤੀ ਅਤੇ ਚੋਣ ਪ੍ਰਚਾਰ ਲਈ ਤਿਆਰੀਆਂ ਕੀਤੀਆਂ ਗਈਆਂ। ਇਸ ਮੌਕੇ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਪ੍ਰਧਾਨ, ਸਰਪੰਚ ਅਤੇ ਪੰਚ ਵੀ ਹਾਜ਼ਰ ਸਨ। ਸ਼੍ਰੀਮਤੀ ਘੁਬਾਇਆ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਸੰਸਦ ਭੇਜਣ ਦੀ ਅਪੀਲ ਕੀਤੀ ਅਤੇ ਕੇਂਦਰ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਲਈ ਆਪਣੇ ਵਰਕਰਾਂ ਅਤੇ ਲੀਡਰਸ਼ਿਪ ਨੂੰ ਵੱਧ ਤੋਂ ਵੱਧ ਸਮਰਥਨ ਦੇਣ ਦੀ ਅਪੀਲ ਕੀਤੀ। ਫਿਰੋਜ਼ਪੁਰ ਅਤੇ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣ ਸਕਦੀ ਹੈ।
ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਸ਼ਹਿਰਾਂ ਦੇ ਵਿੱਚ ਵੀ ਹੁਣ ਵਧੀਆ ਗੇਮ ਜਿਹੜੀ ਹੈ ਬਣੀ ਹੈ ਤੇ ਅਸੀਂ ਮੀਟਿੰਗਾਂ ਲਗਭਗ ਸਾਰੇ ਹਲਕਿਆਂ ਦੀਆਂ ਕਰ ਲਈਆਂ। ਕੱਲ੍ਹ ਨੋਮੀਨੇਸ਼ਨ ਭਰਨ ਤੋਂ ਬਾਅਦ ਕੰਪੇਨਿੰਗ ਅਸੀਂ ਸ਼ੁਰੂ ਕਰ ਦਿਆਂਗੇ ਤੇ ਚੰਦ ਹੀ ਦਿਨਾਂ ਦੇ ਵਿੱਚ ਹਨੇਰੀ ਲਿਆ ਦਿਆਂਗੇ। ਕੋਈ ਕਿਸ ਤਰ੍ਹਾਂ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਸਾਡੀ ਟਿਕਟ ਲੇਟ ਹੋਣ ਦੀ ਵਜ੍ਹਾ ਕਰਕੇ ਦੂਜੀਆਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਉਹ ਥੋੜ੍ਹੇ ਐਡਵਾਂਸ ਜ਼ਰੂਰ ਨੇ, ਪਰ ਉਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ। ਸਾਡੇ ਤੋਂ ਪਹਿਲਾਂ ਜ਼ਰੂਰ ਚੱਲੇ, ਪਰ ਉਹਨਾਂ ਨੂੰ ਮੂੰਹ ਨਹੀਂ ਲਾ ਰਿਹਾ। ਸਾਡੇ ਤਾਂ ਜਿੱਥੇ ਵੀ ਜਿਹੜੇ ਵਰਕਰ ਨੇ, ਇੰਨਾ ਕੁ ਉਹਨਾਂ ਤੋਂ ਉਤਸ਼ਾਹ- ਉਤਸ਼ਾਹ ਹੈ ਵੀ ਕਾਂਗਰਸ ਨੂੰ ਇਸ ਵਾਰੀ ਬਹੁਤ ਵੱਡੀ ਲੀਡ ਜਿਹੜੀ ਇੱਥੋਂ ਮਿਲੇਗੀ।
ਪਹਿਲਾਂ ਐਮਪੀ ਚੋਣਾਂ ਦੇ ਵਿੱਚ ਹਾਰ ਦਾ ਕਾਰਨ ਕੀ ਮੰਨਦੇ ਹੋ?
ਨਹੀਂ, ਚਲੋ ਉਹ ਹਾਰ ਦਾ ਕਾਰਨ ਤਾਂ ਸਾਡੀ ਆਪਦੀ ਲੀਡਰਸ਼ਿਪ ਦਾ ਹੀ ਸੀ, ਜਿਹੜੇ ਹੁਣ ਬਾਹਰ ਚਲੇ ਗਏ, ਬੀਜੇਪੀ ਚਲੇ ਗਏ ਸਾਰੇ ਹੀ। ਇਹ ਸਾਰੇ ਹਰਾਉਣ ਵਾਲੇ ਸੀ। ਸੁਖਬੀਰ ਨੂੰ ਲੈ ਕੇ ਵੀ ਕੈਪਟਨ ਅਮਰਿੰਦਰ ਸਿੰਘ ਆਪ ਆਇਆ ਕਿ ਤੂੰ ਕੈਂਡੀਡੇਟ ਬਣੇਗਾ ਤਾਂ ਫਿਰ ਮੇਰੀ ਇੱਜ਼ਤ ਦਾ ਸਵਾਲ ਹੈ ਕਿ ਬਚੇਗੀ, ਨਹੀਂ ਤਾਂ ਹੋਰ ਕੋਈ ਅਕਾਲੀ ਦਲ ਦਾ ਕੈਂਡੀਡੇਟ ਮੁਕਾਬਲੇ ਤੇ ਇਲੈਕਸ਼ਨ ਨਹੀਂ ਸੀ ਲੜ ਰਿਹਾ।
ਮੁਕਤਸਰ ਦੇ ਵਿੱਚ ਕਾਂਗਰਸ ਦੀ ਹਾਲਤ ਪਤਲੀ ਹੈ, ਜਿਹੜੇ ਦਸ ਐਮਸੀ ਸੀਗੇ ਉਹ ਕਾਂਗਰਸ ਦੇ ਨਾਲ ਨਹੀਂ ਚੱਲੇ।
ਨਹੀਂ ਜੀ, ਕੋਈ ਪਤਲੀ ਨਹੀਂ ਹੈ, ਸਾਰੇ ਐਮਸੀ ਇਕਜੁੱਟ ਹੈ, ਇਕੱਠੇ ਚੱਲ ਰਹੇ। ਜੇ ਕੋਈ ਇੱਕਾ ਦੁੱਕਾ ਸੀ, ਉਹ ਅੱਜ ਸਾਡੀ ਅਸੀਂ ਸਾਰਟ ਆਊਟ ਉਹਦਾ ਕਰ ਰਹੇ ਹਾਂ, ਇੱਕ ਦੋ ਦਿਨਾਂ 'ਚ ਹੋ ਜਾਏਗਾ ਤੇ ਸਾਰੇ ਕਾਂਗਰਸ ਤੋਂ ਬਾਹਰ ਕੋਈ ਵੀ ਨਹੀਂ ਜਾਏਗਾ।
ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਕੀ ਮੁੱਦੇ ਰਹਿਣਗੇ ਜਿਹੜੇ ਅਹਿਮ ਮੁੱਦੇ ਨੇ?
ਮੁੱਦੇ ਦੇਖੋ, ਸਾਡੇ ਕਾਫੀ ਮੁੱਦੇ ਹੈ। ਪਿਛਲੇ ਸਮੇਂ ਦਸ ਸਾਲ ਮੈਂ ਸੇਵਾ ਕੀਤੀ ਹੈ, ਮੈਨੂੰ ਪਤਾ ਹੈ ਕਿ ਇੱਥੇ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁੱਖ ਵਾਲੀ ਗੱਲ ਹੈ ਕਿ ਕੈਂਸਰ ਪੀੜਤ ਇਲਾਕਾ ਹੈ। ਘਰ ਘਰ 'ਚ ਕੈਂਸਰ ਦੇ ਮਰੀਜ਼ ਮਰੀਜ਼ ਹੈਗੇ। ਇਹਨਾਂ ਨੂੰ ਕੋਈ ਨਾ ਤਾਂ ਕੰਪਨਸੇਸ਼ਨ ਸਰਕਾਰ ਦਿੰਦੀ ਹੈ। ਮੈਂ ਪਿਛਲੇ ਦਸ ਸਾਲਾਂ ਵਿੱਚ ਇੰਨੇ ਕੁ ਲੋਕਾਂ ਨੂੰ ਕੈਂਸਰ ਤੋਂ ਮੈਂ ਫੰਡ ਪ੍ਰਧਾਨ ਮੰਤਰੀ ਰਿਲੀਫ ਫੰਡ 'ਚੋਂ ਲਿਆ ਕੇ ਦਿੱਤੇ ਹੈ ਕਿ ਕਿਸੇ ਨੂੰ ਚਾਰ ਲੱਖ ਮਿਲਿਆ, ਕਿਸੇ ਨੂੰ ਪੰਜ ਲੱਖ, ਜਿਸ ਤਰ੍ਹਾਂ ਦਾ ਉਹਦਾ ਸਿਸਟਮ ਸੀ। ਪਰ ਇੱਥੇ ਇਹਨਾਂ ਦੀ ਟਰੀਟਮੈਂਟ ਵਾਸਤੇ ਮੈਂ ਪਾਰਲੀਮੈਂਟ ਵਿੱਚ ਵੀ ਇਹ ਆਵਾਜ਼ ਉਠਾਈ ਸੀਗੇ, ਇਹਨਾਂ ਦੀ ਸ਼ੁਰੂ ਤੋਂ ਹੀ ਜਿਹੜੀ ਇਹਨਾਂ ਨੂੰ ਫਸਟ ਜਿਹੜੀ ਉਹਦੀ ਵਾਲੀ ਟੈਸਟ ਕਰਕੇ ਇਹ ਦੇਖਿਆ ਜਾਵੇ ਹਰੇਕ ਇਨਸਾਨ ਨੂੰ ਕਿ ਇਹਨੂੰ ਕਿਤੇ ਕੈਂਸਰ ਤਾਂ ਨਹੀਂ ਹੋ ਰਹੀ, ਇਹ ਕੀ ਕਾਰਨ ਕੀ ਹੈ, ਪੀਣ ਵਾਲੇ ਪਾਣੀ ਤੋਂ ਹੈ ਜਾਂ ਕਿਉਂ ਇਸ ਇਲਾਕੇ 'ਚ ਹੈ, ਉਹਦਾ ਅਸੀਂ ਸਟੱਡੀ ਕਰਾਵਾਂਗੇ। ਸਟੱਡੀ ਕਰਨ ਤੋਂ ਬਾਅਦ ਇਹਦਾ ਸਾਰਾ ਇਲਾਜ ਵੀ ਅਸੀਂ ਸਹੀ ਕਰਾਵਾਂਗੇ। ਸਾਡੀ ਸਰਕਾਰ ਪਾਰਲੀਮੈਂਟ 'ਚ ਆ ਜਾਣੀ ਹੈ। ਪਾਰਲੀਮੈਂਟ ਤੋਂ ਬਾਅਦ ਸਾਡੀ ਪ- ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਆ ਜਾਣੀ ਹੈ ਤੇ ਫਿਰ ਹਰੇਕ ਡਿਵੈਲਪਮੈਂਟ ਦਾ ਕੰਮ, ਹੈਲਥ ਤੇ ਸਾਰੀਆਂ ਜਿਹੜੀਆਂ ਅ, ਕਮੀਆਂ ਹੈ, ਉਹ ਅਸੀਂ ਦੂਰ ਕਰਾਂਗੇ।
ਮੁਕਾਬਲਾ ਕਿਸ ਨਾਲ?
ਨਹੀਂ, ਮੁਕਾਬਲਾ ਤਾਂ ਦੇਖੋ ਅਜੇ ਕੈਂਡੀਡੇਟ ਸਾਹਮਣੇ ਆਏ ਹੀ ਨਹੀਂ ਸਾਰੇ, ਆਪੋ ਆਪਣੀਆਂ ਅ, ਸੀਟੀਆਂ ਕਿਸੇ ਦੀਆਂ ਦੋ ਹੋਈਆਂ, ਕਿਸੇ ਚਾਰ ਹੋਈਆਂ। ਅਜੇ ਇੰਨੀ ਜਲਦੀ ਅੰਦਾਜ਼ਾ ਲਗਾਇਆ ਨਹੀਂ ਜਾ ਸਕਦਾ। ਇਹ ਤਾਂ ਜਦੋਂ ਹਫਤਾ ਦਸ ਦਿਨ ਲੋਕਾਂ ਵਿੱਚ ਵਿਚਰੇ ਵਿਚਰਨਗੇ। ਅਜੇ ਤਾਂ ਦਰਖਾਸਤਾਂ ਦੀ ਡੇਟ ਹੁਣ ਕੱਲ੍ਹ ਤੱਕ ਜਾਂ ਚੌਦਾਂ ਤੱਕ ਹੈਗੀ ਹੈ, ਦਰਖਾਸਤਾਂ ਦਿੱਤੀਆਂ ਜਾਣਗੀਆਂ, ਫਿਰ ਉਸ ਤੋਂ ਸਕਰੂਟਨੀ ਹੋਏਗੀ, ਫਿਰ ਕੋਈ ਵਾਪਸ ਹੀ ਲੈਣਗੇ, ਉਸ ਤੋਂ ਬਾਅਦ ਹੀ ਮੁਕਾਬਲੇ ਦਾ ਪਤਾ ਲੱਗ ਸਕਦਾ।
Thank you.
ਕਿਉਂਕਿ ਉਹ ਜਿਹੜੀ ਇਹ ਜਿਹੜੀ ਕਾਂਗਰਸ ਪਾਰਟੀ ਹੈ ਨਾ ਜੀ, ਇੱਕ ਬਹੁਤ ਅੱਛੀ ਪਾਰਟੀ ਹੈ ਅਤੇ ਇਹ ਵਰਕਰ ਦੀ ਕਦਰ ਬਹੁਤ ਕਰਦੇ ਆ, ਠੀਕ ਹੈ। ਬੇਸ਼ੱਕ ਬਹੁਤ ਲੰਬੇ ਸਮੇਂ ਤੋਂ, ਚਲੋ ਪਿਛਲੇ ਵਾਰ ਕਾਂਗਰਸ ਪਾਰਟੀ ਆਈ ਆ, ਚਲੋ ਵਰਕਰ ਜ਼ਰੂਰ ਨਾਰਾਜ਼ ਸੀਗੇ, ਬਟ ਭੱਜੇ ਨਹੀਂ, ਕੋਈ ਵੀ ਵਰਕਰ ਸਾਡਾ ਭੱਜਿਆ ਨਹੀਂ ਹੈਗਾ। ਅੱਜ ਸਾਡੇ ਨਾਲ ਸ- ਮੈਨੂੰ ਅੱਜ ਇੱਕ ਖੁਸ਼ੀ ਹੋਰ ਵੀ ਹੋਈ ਹੈ ਕਿ ਜਿਹੜੀ ਸਾਡੀ ਹਲਕੇ ਦੀ ਟੀਮ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਸੀਗੀ, ਅੱਜ ਇਕਜੁੱਟ ਹੋ ਕੇ ਜੋ ਵੀ ਅਲੱਗ ਸੀ ਜਾਂ ਕੋਈ ਵੀ ਕਈ ਵਾਰੀ ਕਿਸੇ ਦਾ ਕੋਈ ਪਰਸਨਲ ਮੈਟਰ ਹੁੰਦਾ, ਬਟ ਅੱਜ ਮੈਂ ਸਾਰਿਆਂ ਨੂੰ ਸਟੇਜ ਤੇ ਇਕੱਠਿਆਂ ਵੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਧੰਨਵਾਦ, thank you.
ਕਿਉਂਕਿ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਤੇ ਸਟੇਟ ਦੀ ਸੀਨੀਅਰ ਲੀਡਰਸ਼ਿਪ ਨੇ ਦਾਸ ਨੂੰ ਇਸ ਫਿਰੋਜ਼ਪੁਰ ਪਾਰਲੀਮੈਂਟ ਹਲਕਾ ਤੋਂ ਟਿਕਟ ਦੇ ਕੇ ਤੁਹਾਡੀ ਸੇਵਾ ਦੇ ਵਾਸਤੇ ਭੇਜਿਆ। ਵੀਰੋ, ਇਹ ਇਲੈਕਸ਼ਨ ਮੈਂ ਸਮਝਦਾ ਕਿ ਜਿੱਥੇ ਤੁਸੀਂ ਮੈਨੂੰ ਸਤਿਕਾਰ ਦੇ ਕੇ ਮੈਂਬਰ ਪਾਰਲੀਮੈਂਟ ਬਣਾਉਣਾ ਹੈ, ਉੱਥੇ ਮੈਂ ਸਮਝਦਾ ਕਿ ਇਹ ਇਲੈਕਸ਼ਨ ਜਿਹੜਾ ਇਹ ਦੇਸ਼ ਨੂੰ ਬਚਾਉਣ ਵਾਲਾ ਇਲੈਕਸ਼ਨ ਹੈ, ਇਹ ਦੇਸ਼ ਨੂੰ ਦੁਬਾਰਾ ਤੋਂ ਮੁੜ ਆਜ਼ਾਦ ਕਰਾਉਣ ਵਾਲਾ ਇਲੈਕਸ਼ਨ ਹੈ। ਜੇਕਰ ਸ਼ੇਰ ਸਿੰਘ ਘੁਬਾਇਆ ਇਕੱਲੇ ਜਿੱਤ ਜਾਣਗੇ ਤਾਂ ਉਸ ਦੇ ਨਾਲ ਕੋਈ ਫਰਕ ਨਹੀਂ ਪੈਣਾ, ਤੇ ਜੇ ਦੇਸ਼ ਦੇ ਵਿੱਚ ਸਾਡੀਆਂ ਸਾਡੀ ਸਰਕਾਰ ਨਾ ਬਣੀ ਤਾਂ ਫਿਰ ਵੀ ਉਹ ਦੇਸ਼ ਦੇ ਵਿੱਚ ਜਿਹੜੀ ਸਾਡੀ ਹਾਲਤ ਹੈ, ਉਹ ਜਿਸ ਤਰ੍ਹਾਂ
ਮੋਦੀ ਦੀ ਸਰਕਾਰ ਦਸ ਸਾਲਾਂ ਤੋਂ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਹੈ, ਉਸ ਨੂੰ ਵੀਰੋ ਜੇਕਰ ਆਪਾਂ ਦੇਖੀਏ ਤਾਂ ਫਿਰ ਅਗਲੀ ਇਲੈਕਸ਼ਨ ਦੇ ਵਾਸਤੇ ਸਾਨੂੰ ਇਹ ਕਮਰ ਕਸੇ ਕੱਸ ਕੇ ਇਹ ਲੜਨ ਦੀ ਲੋੜ ਹੈ, ਕਿਉਂਕਿ ਜੇਕਰ ਇਹ ਮੋਦੀ ਦੁਬਾਰਾ ਇੱਥੋਂ ਜਿੱਤ ਜਾਂਦਾ ਹੈ ਤਾਂ ਫਿਰ ਵੀਰੋ ਦੇਸ਼ ਦੀ ਦਾ ਹਾਲਤ ਜਿਹੜੀ ਹੈ ਉਹ ਇੰਨੀ ਕੁ ਬਦਤਰ ਹੋ ਜਾਏਗੀ ਕਿ ਉਹ ਆਜ਼ਾਦ ਦੇਸ਼ ਦੇ ਵਿੱਚ ਗੁਲਾਮੀ ਵੱਲ ਵੱਧ ਜਾਏਗਾ। ਕਿਉਂਕਿ ਅੱਜ ਦੇਸ਼ ਦੇ ਵਿੱਚ ਜਿਹੜੀ ਸਾਡੀ ਸਥਿਤੀ ਚੱਲ ਰਹੀ ਹੈ, ਗਰੀਬੀ ਜਿਹੜੀ, ਤੇ ਉਸ ਤੋਂ ਬੜੇ ਗਰੀਬ ਤੋਂ ਗਰੀਬ ਗਰੀਬ ਹੋਏ ਹੈ, ਅਮੀਰ ਤੋਂ ਅਮੀਰ ਹੋਏ ਹੈ। ਅੱਜ ਵੱਡੇ ਘਰਾਣਿਆਂ ਨੂੰ ਵੀ ਇਕੱਲਾ ਫਾਇਦਾ ਦਿੱਤਾ ਗਿਆ, ਜਿਹੜੇ ਅੰਬਾਨੀ, ਅਡਾਨੀ ਤੇ ਹੋਰ ਉਹਨਾਂ ਦੇ ਅੱਠ ਦਸ ਜਿਹੜੀਆਂ ਕੰਪਨੀਆਂ, ਉਹਨਾਂ ਨੂੰ ਕਰੋੜਾਂ ਨਹੀਂ ਅਰਬਾਂ ਰੁਪਏ ਦੀ ਸਬਸਿਡੀ ਦੇ ਕੇ ਉਹਨਾਂ ਨੂੰ ਹੋਰ ਤਕੜਾ ਕੀਤਾ ਜਾ ਰਿਹਾ ਹੈ। ਤੇ ਜਿਹੜੇ ਗਰੀਬ ਕਿਸਾਨ ਮਜ਼ਦੂਰ ਹੈ, ਉਹਨਾਂ ਦੇ ਜਿਹੜੀਆਂ ਸਬਸਿਡੀਆਂ ਦਾ ਕਦੇ ਕੋਈ ਨਾਂ ਹੀ ਨਹੀਂ ਲਿਆ ਗਿਆ, ਉਲਟਾ ਉਹਨਾਂ ਦੇ ਉੱਪਰ ਜੀ ਐਸ ਟੀ ਲਾ ਕੇ ਛੋਟੇ ਜਿਹੜੇ ਦੁਕਾਨਦਾਰ ਹੈ, ਛੋਟੇ ਬਿਜ਼ਨਸਮੈਨ ਹੈ, ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਸੋ ਇਸ ਕਰਕੇ ਜੇਕਰ ਅਸੀਂ ਇਹ ਇਲੈਕਸ਼ਨ ਨਹੀਂ ਜਿੱਤ ਪਾਵਾਂਗੇ ਤਾਂ ਫਿਰ ਸਾਡਾ ਦੇਸ਼ ਵੀਰੋ ਬਰਬਾਦੀ ਵੱਲ ਵੱਧ ਜਾਏਗਾ। ਆਜ਼ਾਦੀ ਘੁਲਾਟਿਆਂ ਨੇ ਕੁਰਬਾਨੀਆਂ ਦੇ ਕੇ, ਸ਼ਹੀਦੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ। ਅੱਜ ਸਾਨੂੰ ਵੀ ਲੋੜ ਹੈ ਕਿ ਅਸੀਂ ਦੇਸ਼ ਨੂੰ ਇਹਨਾਂ ਤੇ ਚੁਗਲ ਦੇ ਵਿੱਚੋਂ ਹਟਾ ਕੇ ਜਿਹੜੇ ਅੱਜ ਇਹਨੂੰ ਗੁਲਾਮੀ ਦੇ ਵੱਲ ਧੱਕ ਰਹੇ ਹੈ, ਉਹਦੇ ਤੋਂ ਬਚਾਉਣ ਦੀ ਲੋੜ ਹੈ। ਇਸ ਕਰਕੇ ਵੀਰੋ ਮੈਂ ਜ਼ਿਆਦਾ ਲੰਬਾ ਨਹੀਂ ਜਾਣਾ ਚਾਹੁੰਦਾ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਵੀਰਾਂ ਨੇ ਕਾਫੀ ਦੱਸਿਆ। ਆਹ ਜਿਹੜੀਆਂ ਦੋ ਤਿੰਨ ਕੈਂਡੀਡੇਟ ਖੜੇ ਆ, ਚਾਰ ਕੈਂਡੀਡੇਟ ਖੜੇ ਆ ਵੀਰੋ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇੱਕ ਕੈਂਡੀਡੇਟ ਹੈ ਕਿ ਜਿਹੜੀ ਬੀਜੇਪੀ ਦਾ, ਜਿਨ੍ਹਾਂ ਨੇ ਕਿਸਾਨਾਂ ਦੇ ਸੱਤ ਸੌ ਤੋਂ ਵੱਧ ਸਾਡੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਮਾਰ ਕੇ, ਉਹਨਾਂ ਦੇ ਉਹਨਾਂ ਨੂੰ ਮਾਰ ਕੇ ਸ਼ਹੀਦ ਕਰਕੇ ਉਹਨਾਂ ਦੇ ਟਸ ਤੋਂ ਮਸ ਨਹੀਂ ਹੋਏ, ਤੇ ਉਹਨਾਂ ਲੋਕਾਂ ਨੂੰ ਫਿਰ ਉਹਨਾਂ ਨੇ ਉਸ ਜਗ੍ਹਾ ਤੇ ਪਹੁੰਚਾਇਆ। ਆ ਤੁਸੀਂ ਪਿੱਛੇ ਦੇਖਿਆ ਕਿ ਜਦੋਂ ਇੱਕ ਉਹਨਾਂ ਦੇ ਮਿਨਿਸਟਰ ਨੇ ਆਪਣੇ ਕਿਸਾਨਾਂ ਦੇ ਉੱਪਰ ਜੀਪ ਚੜਾ ਕੇ, ਗੱਡੀ ਚੜਾ ਕੇ ਸ਼ਹੀਦ ਕਰਤਾ, ਤੇ ਉਹਨਾਂ ਨੂੰ ਕਦੇ ਉਹਨਾਂ ਦੇ ਅਹੁਦੇ ਤੋਂ ਨਹੀਂ ਹਟਾਇਆ ਗਿਆ, ਮਿਨਿਸਟਰੀ ਤੋਂ ਨਹੀਂ ਹਟਾਇਆ ਗਿਆ, ਉਲਟਾ ਉਹਨਾਂ ਨੂੰ ਫਿਰ ਦੁਬਾਰਾ ਟਿਕਟਾਂ ਦੇ ਕੇ ਫਿਰ ਉਹਨਾਂ ਨੂੰ ਇਲੈਕਸ਼ਨ ਲੜਾ ਇਹ ਲੜਾ ਰਹੀ ਉਹ ਕੋਈ ਪਾਰਟੀ। ਤੇ ਫਿਰ ਇਹ ਤੋਂ ਜੀ ਜੇ ਪਾਰਟੀ ਨੂੰ ਆਪਾਂ ਸਬਕ ਨਹੀਂ ਸਿਖਾਇਆ ਪੰਜਾਬ ਵਾਸੀਆਂ ਨੇ, ਦੇਸ਼ ਵਾਸੀਆਂ ਨੇ, ਤਾਂ ਫਿਰ ਵੀਰੋ ਸਾਡਾ ਜੀਣਾ ਜਿਹੜਾ ਹੈ ਉਹ ਹਰਾਮ ਹੋਊਗਾ। ਇਸ ਕਰਕੇ ਉਹਨਾਂ ਕਿਸਾਨਾਂ ਨੂੰ ਇਹ ਜਿਹੜੀ ਸ਼ਰਧਾ ਦੇ ਫੁੱਲ ਭੇਟ ਹੋਣਗੇ ਜੇਕਰ ਆਪਾਂ ਇਹ ਬੀਜੇਪੀ ਨੂੰ ਹਟਾ ਕੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ। ਆ ਤੀਜੀ ਦੂਜੀ ਪਾਰਟੀ ਜਿਹੜੀ ਹੈ ਉਹ ਵੀਰੋ ਅਕਾਲੀ ਦਲ ਹੈ। ਅਕਾਲੀ ਦਲ ਵੀ ਉਹਦੀ ਦੂਜੀ ਜਮਾਤ ਹੈ, ਏ ਬੀ ਸੀ ਜਿਹੜੀ ਹੈ ਉਹ ਕੰਪਨੀ ਹੈ। ਜੇਕਰ ਤੁਸੀਂ ਇਹ ਵੋਟ ਬੀਜੇਪੀ ਨੂੰ ਪਾਉਂਦੇ ਹੋ ਤਾਂ ਉਹ ਵੀ ਵੀਰੋ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਤੇ ਜੇਕਰ ਅਸੀਂ ਅਕਾਲੀ ਦਲ ਨੂੰ ਪਾਉਣੀ ਹੈ, ਉਹ ਵੀ ਜਿਹੜੀ ਵੋਟ ਹੈ ਉਹ ਵੀ ਜਾ ਕੇ ਬੀਜੇਪੀ ਦੇ ਹੱਥ ਮਜ਼ਬੂਤ ਕਰੇਗੀ। ਇਸ ਕਰਕੇ ਪੰਜਾਬੀਆਂ ਨੂੰ ਇਹ ਨਹੀਂ ਚਾਹੀਦਾ ਕਿ ਇਹਨਾਂ ਦੋਨਾਂ ਪਾਰਟੀਆਂ ਨੂੰ ਮੂੰਹ ਲਾਉਣਾ। ਤੀਜੀ ਪਾਰਟੀ ਭਗਵੰਤ ਮਾਨ, ਜਿਹੜੀ ਕਿ ਦੋ ਛੱਬੀ ਮਹੀਨੇ ਦੀ ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਕਿ ਉਹ ਵਾਲੇ ਆਪ ਵਾਲੇ ਅੱਜ ਕਿਸ ਦੌਰ ਤੋਂ ਬੀਤ ਬੀਤ ਰਹੇ। ਪੰਜਾਬ ਦੀ ਹਾਲਤ ਇੰਨੀ ਮਾੜੀ ਕਰ ਹੋ ਚੁੱਕੀ ਹੈ, ਲਾਅ ਐਂਡ ਆਰਡਰ ਦਾ ਨਾਂ ਨਹੀਂ ਹੈ। ਸ਼ਰੇਆਮ ਕਿਸੇ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਲੁੱਟ ਲਿਆ ਜਾਂਦਾ ਹੈ, ਬੀਬੀਆਂ ਦੇ ਕੰਨਾਂ ਵਿੱਚੋਂ ਵਾਲੀਆਂ ਲਾਹ ਕੇ ਨਸ਼ਈ ਜਿਹੜੇ ਸ਼ਰੇਆਮ ਲੈ ਜਾਂਦੇ ਹੈ, ਤੇ ਅੱਜ ਤੱਕ ਕੋਈ ਬੰਦਾ ਫੜਿਆ ਨਹੀਂ ਜਾਂਦਾ। ਤੇ ਨਸ਼ਾ ਜਿਹੜਾ ਹੈ ਉਹ ਇੰਨਾ ਕੁ ਵੱਧ ਚੁੱਕਿਆ ਹੈ ਕਿ ਤੁਹਾਨੂੰ ਘਰ ਘਰ ਉਹ ਨਸ਼ਾ ਜਿਹੜਾ ਸਪਲਾਈ ਹੋ ਰਿਹਾ। ਉਹਨਾਂ ਦੇ ਉੱਪਰ ਕਦੇ ਨਕੇਲ ਨਹੀਂ ਕੱਸੀ ਗਈ ਤੇ ਉਲਟਾ ਇਹ ਕਹਿ ਰਹੇ ਕਿ ਪੰਜਾਬ ਦੀ ਸਰਕਾਰ ਨੇ ਬੜੇ ਕੰਮ ਕਰਤੇ। ਅੱਜ ਇਸ ਸਰਕਾਰ ਦੀ ਇੰਨੀ ਕੁ ਮਾੜੀ ਹਾਲਤ ਹੋ ਚੁੱਕੀ ਹੈ, ਇਹ ਪਤਾ ਨਹੀਂ ਕਿਸ ਆਸਰੇ ਚੱਲ ਰਹੀ ਹੈ, ਜਿਹੜੀ ਕਹਿੰਦੀ ਸੀ ਕਿ ਸਾਡੀ ਪਾਰਟੀ ਨਿਰੋਲ ਇਮਾਨਦਾਰ ਪਾਰਟੀ ਹੈ। ਆਹ ਦਿੱਲੀ ਦੇ ਕੇਜਰੀਵਾਲ ਤੇ ਕੀ ਹੋਇਆ? ਉਹ ਕਿਹੜੇ ਨਿਰੋਲ ਇਮਾਨਦਾਰਾਂ ਦੇ ਵਿੱਚੋਂ ਹੈ ਜਿਹੜਾ ਸ਼ਰਾਬ ਘੁਟਾਲੇ ਵਿੱਚ ਇੱਕ ਮੁੱਖ ਮੰਤਰੀ ਅੰਦਰ ਹੋ ਗਿਆ, ਤੇ ਫਿਰ ਉਹ ਤੁਸੀਂ ਕਿਵੇਂ ਕਹੋਗੇ ਕਿ ਇਹ ਬੜੀ ਨਿਰੋਲ ਇਮਾਨਦਾਰ ਪਾਰਟੀ ਹੈ? ਇਸ ਕਰਕੇ ਵੀਰੋ, ਇਹਨਾਂ ਤੋਂ ਬਚਣ ਦੀ ਲੋੜ ਹੈ। ਕਾਂਗਰਸ ਹੀ ਇਹੋ ਜਿਹੀ ਪਾਰਟੀ ਹੈ ਜਿਹੜੀ ਦੇਸ਼ ਦੇ ਵਿੱਚ ਬੀਜੇਪੀ ਦਾ ਮੁਕਾਬਲਾ ਕਰ ਸਕਦੀ ਹੈ। ਤੇ ਵੀਰੋ, ਤੁਸੀਂ ਇਹ ਇਹ ਨਹੀਂ ਕਹਿ ਸਕੋਗੇ ਕਿ ਕਿਸੇ ਵੀ ਵੇਲੇ ਕਿਸੇ ਨੂੰ ਜੇ ਕੋਈ ਮੁਸ਼ਕਲ ਆਈ ਹੈ ਤਾਂ ਉਹਦੀ ਬਾਂਹ ਨਹੀਂ ਫੜੀ ਗਈ। ਹੁਣ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀਰੋ, ਵੀਹ ਦਿਨ ਜਾਂ ਪੰਦਰਾਂ ਦਿਨ ਤੁਸੀਂ ਮੇਰੇ ਵਾਸਤੇ ਮੇਰੀ ਸੇਵਾ ਕਰਨੀ ਹੈ ਤੇ ਪੰਜ ਸਾਲ ਮੈਂ ਤੁਹਾਡੀ ਸੇਵਾ ਕਰਾਂਗਾ ਤੇ ਮੈਨੂੰ ਦਿਖਾਊਂਗਾ ਕਿ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਕੰਮ ਜਿਹੜੇ ਉਹ ਕਰਵਾਏ ਜਾਂਦੇ ਆ, ਕਿਸ ਤਰ੍ਹਾਂ ਲੋਕਾਂ ਦੀ ਦੁੱਖ ਤਕਲੀਫਾਂ ਜਿਹੜੀਆਂ ਉਹ ਦੂਰ ਕੀਤੀਆਂ ਜਾਂਦੀਆਂ। ਮੈਨੂੰ ਚਲੋ ਮੈਂ ਨਹੀਂ ਕਹਿੰਦਾ ਕਿ ਮੈਂ ਸਭ ਤੋਂ ਸਿਆਣਾ, ਪਰ ਜਿੰਨੀ ਕੁ ਮੈਨੂੰ ਨੌਲੇਜ ਹੈ, ਜਿੰਨਾ ਕੁ ਮੈਂ ਜਾਣਦਾ, ਕਿਉਂਕਿ ਮੈਂ ਥੱਲੇ ਗਰੀਬੀ ਲੈਵਲ ਤੋਂ ਗਰੀਬ ਪਰਿਵਾਰ ਤੋਂ ਉੱਠ ਕੇ ਮੈਂ ਅਸੈਂਬਲੀ ਦਾ ਮੈਂਬਰ ਵੀ ਬਣਿਆ, ਪਿੰਡ ਦਾ ਸਰਪੰਚ ਵੀ ਬਣਿਆ, ਬਲਾਕ ਸੰਮਤੀ ਦਾ ਮੈਂਬਰ ਬਣਿਆ, ਫਿਰ ਦੋ ਵਾਰ ਪਾਰਲੀਮੈਂਟ ਦੇ ਵਿੱਚ ਵੀ ਤੁਸੀਂ ਭੇਜਿਆ। ਤੇ ਵੀਰੋ, ਇਹ ਗੱਲਾਂ ਜਿਹੜੀਆਂ ਉਸ ਬੰਦੇ ਨੂੰ ਪਤਾ ਹੁੰਦਾ ਜਿਹੜੇ ਥੱਲੋਂ ਜਾਂਦੇ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਉਹ ਬਾਪ ਦੀ ਕੁਰਸੀ ਤੇ ਉੱਤੋਂ ਬੈਠ ਕੇ ਡਿਪਟੀ ਸੀਐਮ ਵੀ ਬਣ ਕੇ ਗਏ ਨਾ, ਉਹਨਾਂ ਨੂੰ ਤਾਂ ਪਤਾ ਨਹੀਂ ਕਿ ਦਿਹਾਤ ਦੇ ਵਿੱਚ ਲੋਕਾਂ ਨੂੰ ਕਿਸ ਚੀਜ਼ ਦੀ ਮੁਸ਼ਕਲ ਹੈ। ਮੈਂ ਜਾਣਦਾ ਕਿ ਇੱਥੇ ਉੱਥੇ ਕੀ ਲੋਕਾਂ ਦੀ ਮੁਸ਼ਕਲ ਹੈ ਔਰ ਉਹਨਾਂ ਨੂੰ ਹੱਲ ਵੀ ਕਰਾਇਆ। ਜਿਹੜੀਆਂ ਗੱਲਾਂ ਮੈਂ ਕਰਨਾ ਚਾਹੁੰਦਾ ਸੀ, ਉਹ ਇਹਨਾਂ ਦੀ ਸਰਕਾਰ ਰੋਕਦੀ ਸੀ, ਕੈਪਟਨ ਸਰਕਾਰ ਵੀ ਰੋਕਦੀ ਸੀ ਕਿ ਅਸੀਂ ਜਿਹੜੇ ਪ੍ਰੋਜੈਕਟ ਦੁਬਾਰਾ ਲੈ ਕੇ ਆਏ ਹਾਂ, ਉਹਨੂੰ ਅਸੀਂ ਜਮਾਂ ਨਹੀਂ ਲਾਗੂ ਹੋਣ ਦੇਣਾ। ਨਹੀਂ ਹੋਏ, ਪਰ ਅੱਜ ਜਦੋਂ ਪਾਰਲੀਮੈਂਟ ਇਲੈਕਸ਼ਨ ਜਿੱਤ ਜਾਵਾਂਗੇ, ਸੈਂਟਰ ਦੇ ਸਰਕਾਰ ਬਣੇਗੀ, ਸਟੇਟ ਦੇ ਦੋ ਹਜ਼ਾਰ ਸਤਾਈ ਦੇ ਸਰਕਾਰ ਬਣੇਗੀ, ਫਿਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਨਜ਼ਾਰਾ ਆਉਂਦਾ ਹੈ। ਕਿਸੇ ਤਰ੍ਹਾਂ ਦੀ ਕਮੀ ਜਿਹੜੀ ਉਹ ਨਹੀਂ ਰਹੇਗੀ। ਤੁਹਾਡਾ ਮਾਣ ਸਤਿਕਾਰ ਇੱਜ਼ਤ ਤਾਂ ਵੈਸੇ ਵੀ ਅਸੀਂ ਸਾਡੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਕਿ ਜੇਕਰ ਕੋਈ ਟੈਲੀਫੋਨ ਵੀ ਕਰਦਾ ਹੈ ਤਾਂ ਉਹਦਾ ਟੈਲੀਫੋਨ ਆਪ ਸੁਣਨਾ ਹੁੰਦਾ ਹੈ। ਜੇ ਕੋਈ ਕੋਈ ਕਿਸੇ ਦਾ ਕੰਮ ਹੁੰਦਾ ਹੈ, ਉਹ ਕਰਕੇ ਤੁਹਾਨੂੰ ਦੱਸਣਾ ਹੁੰਦਾ ਹੈ। ਇਹ ਸਾਡੀ ਡਿਊਟੀ ਹੈ। ਅਗਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਜੋ ਮੇਰੇ ਲੈਵਲ ਦਾ ਕੰਮ ਹੋਏਗਾ, ਉਹ ਤੁਹਾਡਾ ਪਹਿਲ ਦੇ ਆਧਾਰ ਤੇ ਕਰਾਂਗੇ। ਸੋ ਜ਼ਿਆਦਾ ਲੰਬਾ ਨਾ ਜਾਂਦੇ, ਬਹੁਤ ਲੇਟ ਹੋ ਗਿਆ। ਮੈਂ ਤਾਂ ਧੰਨਵਾਦ ਕਰਦਾ ਇੱਥੋਂ ਦੀ ਪੂਰੀ ਜ਼ਿਲ੍ਹੇ ਦੀ ਕਮੇਟੀ ਦਾ ਕਿ ਜਿਨ੍ਹਾਂ ਨੇ ਇੰਨੀ ਕਾਂਗਰਸ ਪਾਰਟੀ ਦੀ ਸਾਰੀ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹ ਵੀਰਾਂ ਨੂੰ ਲੈ ਕੇ ਅੱਜ ਤੱਕ ਇੰਨੀ ਦੇਰ ਕਦੇ ਕੋਈ ਉਡੀਕਦਾ ਨਹੀਂ। ਜਿਹੜੇ ਬੰਦੇ ਨੇ ਵੋਟ ਪਾਉਣੀ ਹੁੰਦੀ ਹੈ, ਉਹੀ ਉਨੀ ਦੇਰ ਬੈਠ ਕੇ ਗੱਲ ਸੁਣਦਾ ਹੈ। ਸੋ ਇਸ ਕਰਕੇ ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇੱਥੇ ਵੀਰੋ, ਜਿੱਥੇ ਇੱਥੋਂ ਦੀ ਜ਼ਿਲ੍ਹੇ ਦੀ ਹਲਕੇ ਦੀ ਕਮੇਟੀ ਜਿਹੜੀ ਕੰਮ ਕਰ ਰਹੀ ਹੈ, ਜ਼ਿਲ੍ਹਾ ਪ੍ਰਧਾਨ, ਸਾਡੇ ਬਲਾਕ ਦਾ ਪ੍ਰਧਾਨ ਤੇ ਉਹ ਕਰ ਰਿਹਾ ਹੈ, ਉਹਦੇ ਨਾਲ ਮੈਂ ਦੋ ਤੇ ਮੈਨੂੰ ਕਿਹਾ ਗਿਆ ਸੀ ਕਮੇਟੀ ਵੱਲੋਂ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਜਿਹੜੇ ਹੈ, ਉਹ ਇੱਕ ਦਿਨ ਦਾ ਜ਼ਰੂਰ ਬਣਾਓ। ਇੱਕ ਮੇਰਾ ਸਕੇ ਭਤੀਜਾ ਸੁਖਦੇਵ ਸਿੰਘ, ਉਹ ਇੱਥੇ ਤੁਹਾਡੇ ਕੋਲ ਰਹੇਗਾ। ਇਹ ਗੋਲਡੀ ਚਾਂਪ ਸਾਡੇ ਸੀਨੀਅਰ ਐਮਸੀ ਨੇ ਫਾਜ਼ਿਲਕਾ ਤੋਂ, ਉਹ ਵੀ ਇੱਥੇ ਰਹਿਣਗੇ। ਸਰਦਾਰ ਗੁਰਤੇਜ ਸਿੰਘ ਬਰਾੜ ਮੇਰੇ ਭਰਾ ਨੇ, ਉਹ ਵੀ ਇੱਥੇ ਰਹਿਣਗੇ। ਸੋ ਇਸ ਕਰਕੇ ਇਹਨਾਂ ਦੇ ਕੋਲੋਂ ਜੋ ਵੀ ਸੇਵਾਵਾਂ ਦੀ ਲੋੜ ਹੋਏ, ਕਿਉਂਕਿ ਕੰਮ ਤੇ ਤੁਸੀਂ ਕਰਨਾ ਹੈ, ਇਹਨਾਂ ਨੂੰ ਤੁਸੀਂ ਜੋ ਜ਼ਿੰਮੇਵਾਰੀ ਤੁਸੀਂ ਲਗਾਓਗੇ, ਉਹ ਇੱਥੇ ਕਰਨਗੇ। ਦੂਜੀ ਬੇਨਤੀ ਵੀਰੋ ਮੇਰੀ ਇਹ ਹੈ ਕਿ ਕੱਲ੍ਹ ਨੂੰ ਆਪਾਂ ਨੋਮੀਨੇਸ਼ਨ ਕਾਗਜ਼ ਜਿਹੜੇ ਉਹ ਦਾਖਲ ਕਰਨੇ ਆ ਫਿਰੋਜ਼ਪੁਰ ਵਿੱਚ, ਤੇ ਗਿਆਰਾਂ ਵਜੇ ਦਾ ਟਾਈਮ ਹੈ। ਬਸ਼ੀਰ ਪੈਲਸ ਦੇ ਵਿੱਚ ਬੈ- ਜਾ ਕੇ ਆਪਾਂ ਨੇ ਉੱਥੇ ਜਾਣਾ ਹੈ ਫਿਰੋਜ਼ਪੁਰ ਕੈਂਟ ਦੇ ਵਿੱਚ, ਤੇ ਉਸ ਤੋਂ ਬਾਅਦ ਕਾਗਜ਼ ਭਰ ਕੇ ਉੱਥੇ ਆਪਾਂ ਸਾਰੇ ਜਿਹੜੇ ਸੀਨੀਅਰ ਲੀਡਰ ਹੋਣਗੇ, ਉਹ ਉੱਥੇ ਵਿਚਾਰਾਂ ਵੀ ਕਰਨਗੇ। ਉਸ ਤੋਂ ਬਾਅਦ ਜਿਵੇਂ ਅੱਜ ਤੁਸੀਂ ਇਕੱਠੇ ਹੋਏ ਹੋ, ਤੁਹਾਡੀਆਂ ਵੀ ਇੱਕ ਡਿਊਟੀ ਹੈ, ਬੇਨਤੀ ਹੈ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਕੰਮ ਕਰੋ। ਫਿਰ ਜੇ ਕੋਈ ਮਿਊਨਿਸਪੈਲਿਟੀ ਦੇ ਮੈਂਬਰ ਬੈਠੇ ਹੈ, ਉਹਨਾਂ ਨੂੰ ਆਪਣੇ ਮੁਹੱਲੇ ਦੇ ਵਿੱਚ ਕੰਮ ਕਰਨ ਵਾਸਤੇ ਬੇਨਤੀ ਕਰਦੇ ਹਾਂ। ਤੇ ਜੇਕਰ ਆਪਾਂ ਆਪਣੇ ਪਿੰਡ ਤੋਂ ਆਪਾਂ ਫੈ- ਆਪਾਂ ਜਿੱਤ ਗਏ ਤੇ ਫਿਰ ਵੀਰੋ ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਜੇ ਕਿਤੇ ਆਪਾਂ ਆਪਣੇ ਪਿੰਡ ਛੱਡ ਕੇ ਕਿਤੇ ਬਾਹਰ ਚਲੇ ਗਏ ਜਾਂ ਦੂਜੇ ਪਿੰਡਾਂ 'ਚ ਜਾ ਕੇ ਬੈਠੇ ਰਹੇ, ਤਾਂ ਫਿਰ ਵੀਰੋ ਜਿਹੜੀ ਵੋਟ ਹੈ ਘਟ ਸਕਦੀ ਹੈ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤਕੜੇ ਹੋ ਕੇ ਇਹ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ, ਦੇਸ਼ ਨੂੰ ਬਚਾਈਏ, ਦੇਸ਼ ਦਾ ਸੰਵਿਧਾਨ ਬਚਾਈਏ, ਤਾਂ ਹੀ ਆਪਾਂ ਬਚ ਸਕਾਂਗੇ। ਜੇਕਰ ਦੇਸ਼ ਬਚੇਗਾ ਤੇ ਆਪਾਂ ਬਚਾਂਗੇ, ਜੇ ਦੇਸ਼ ਹੀ ਨਹੀਂ ਰਹੇਗਾ ਤੇ ਫਿਰ ਵੀਰੋ ਆਪਾਂ ਵੀ ਇੱਥੇ ਨਹੀਂ ਰਹਿ ਸਕਾਂਗੇ। ਇੰਨੀ ਬੇਨਤੀ ਕਰਦਾ ਆ, ਤੁਹਾਡਾ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ।